ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। Simrat Bed Puraan Pukaran Pothiyan, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ, ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹਿ ਸਰ ਪਰ ਹਾਰਿਆ। ਆਵੈ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਪਿਆ, ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਤਾਂ ਹੀ ਸਾਨੂੰ ਸਾਧ ਸੰਗਤ ਦੀ ਪ੍ਰਾਪਤੀ ਹੋਈ ਹੈ। ਮਹਾਰਾਜ ਦੀ ਬਾਣੀ ਦੇ ਬਚਨ ਨੇ, ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਸਤਿਗੁਰੂ ਜੀ ਆਪ ਹੀ ਸਾਨੂੰ ਸੱਦ ਕੇ ਤੇ ਆਪਣੇ ਚਰਨਾਂ 'ਚ ਬਿਠਾ ਲੈਂਦੇ ਨੇ ਤੇ ਵਾਹਿਗੁਰੂ ਜੀ ਆਪ ਹੀ ਸਾਨੂੰ ਵਿਦਾ ਕਰ ਦਿੰਦੇ ਨੇ ਵੀ ਭਾਈ ਹੁਣ ਜਾਓ। ਕਹਿਣ ਦਾ ਭਾਵ ਅਸੀਂ ਹਾਂ, ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ, ਖਿਲਾਵਨ ਹਾਰੋ ਜਾਣੈ। ਜਿਵੇਂ ਲੱਕੜ ਦੀਆਂ ਕਾਠ ਪੁਤਲੀਆਂ ਤੇ ਉਹਨਾਂ ਦੀ ਡੋਰ ਜਿਹੜਾ ਬੰਦਾ ਉਹਨਾਂ ਦਾ ਆਪਰੇਟਰ ਹੁੰਦਾ ਸੀ ਉਹਦੇ ਹੱਥ 'ਚ ਹੁੰਦੀ ਸੀ, ਉਹ ਜਿਵੇਂ ਜਿਵੇਂ ਉਹਨਾਂ ਕੋਲ ਐਕਟੀਵਿਟੀਜ਼ ਕਰਵਾਉਂਦਾ ਸੀ ਤਿਵੇਂ ਤਿਵੇਂ ਕਾਠ ਦੀਆਂ ਪੁਤਲੀਆਂ ਕਰਦੀਆਂ ਸਨ। ਅਸੀਂ ਵੀ ਇਸੇ ਤਰ੍ਹਾਂ ਹੀ ਹਾਂ। ਤੋ ਸਤਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ ਹੈ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਸ਼ਬਦ ਸੁਣਨ ਵਾਸਤੇ ਅਤੇ ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਹਰੀ ਸਦਾ ਹਰੇ ਭਰੇ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਥਾ ਵਿਚਾਰ ਸੁਣਨ ਵਾਸਤੇ ਇਕੱਤਰ ਹੋਏ ਹਾਂ। ਅੱਜ ਦਾ ਪਾਵਨ ਹੁਕਮਨਾਮਾ ਸਾਹਿਬ ਜੋ ਆਪ ਸੰਗਤਾਂ ਨੇ ਸਰਵਣ ਕੀਤਾ, ਸੂਹੀ ਰਾਗ ਵਿੱਚ ਸੁਭਾਏਮਾਨ ਹੈ। ਜਿਹੜਾ ਸੂਹੀ ਰਾਗ ਆ, ਇਹ ਮਿਲਾਪ ਦਾ ਰਾਗ ਆ। ਅਸੀਂ ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੀਆਂ ਜੀਵ ਰੂਪੀ ਇਸਤਰੀਆਂ ਹਾਂ। ਵੇਖਣ ਨੂੰ ਬੇਸ਼ੱਕ ਸਾਡੇ ਸਰੀਰ ਦੋ ਤਰ੍ਹਾਂ ਦੇ ਹਨ, ਕੋਈ ਇਸਤਰੀਆਂ ਵਾਲੇ, ਕੋਈ ਪੁਰਸ਼ਾਂ ਵਾਲੇ, ਪਰ ਜਿਹੜੀ ਚੀਜ਼ ਸਾਡੇ ਅੰਦਰ ਆ ਉਹ ਸਾਰਿਆਂ ਦੇ ਇੱਕੋ ਹੀ ਆ। ਉਹਨੂੰ ਕਹਿੰਦੇ ਨੇ ਜੀਵ ਰੂਪੀ ਆਤਮਾ। ਉਹ ਆ ਜੀਵ ਰੂਪੀ ਆਤਮਾ, ਉਹਦਾ ਵਿਆਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਹੋਣਾ। ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਣ ਹਾਰ। ਸੋਹਲਾ ਸਾਹਿਬ ਦੀ ਬਾਣੀ ਵਿੱਚ ਜਿਹੜਾ ਸ਼ਬਦ ਹੈ ਨਾ, ਉਹ ਸਾਰਾ ਵਿਆਹ ਨਾਲ ਸੰਬੰਧਿਤ ਹੀ ਹੈ। ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ, ਨਾਨਕ ਸੇ ਦੇਹ ਆਵਨ। ਵਾਹਿਗੁਰੂ ਜੀ ਦੇ ਨਾਲ ਵਿਆਹ ਹੋਣਾ, ਸੂਹੀ ਰਾਗ। ਅੱਜ ਦਾ ਹੁਕਮਨਾਮਾ ਸਾਹਿਬ।
ਜਦੋਂ ਕਿਸੇ ਦੇ ਘਰ ਵਿਆਹ ਹੋਵੇ ਤੇ ਸਾਡੀਆਂ ਵੱਡੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ ਤੇ ਨਵੀਂ ਜਨਰੇਸ਼ਨ ਨੂੰ ਵੀ ਪਤਾ ਹੋਏਗਾ, ਉਦੋਂ ਸੂਹੇ ਰੰਗ ਦੀ ਵਰਤੋਂ ਕੀਤੀ ਜਾਂਦੀ ਆ। ਜਿਹੜਾ ਹੋਵੇ ਨਾ ਮੁੰਡੇ ਦਾ ਡੈਡੀ, ਉਹਨੂੰ ਵੀ ਕਿਹਾ ਜਾਂਦਾ ਵੀ ਸੂਹੀ ਪੱਗ ਬੰਨ੍ਹ, ਤੇ ਜਿਹੜੀ ਹੋਵੇ ਵਿਆਹ ਵਾਲੇ ਬੇਟੇ ਜਾਂ ਬੇਟੀ ਦੀ ਮਾਤਾ, ਉਹਨੂੰ ਵੀ ਕਿਹਾ ਜਾਂਦਾ ਵੀ ਸੂਹੇ ਰੰਗ ਦੀ ਚੁੰਨੀ ਲੈ। ਉਹ ਮਿਲਾਪ ਦੀ ਨਿਸ਼ਾਨੀ ਆ, ਖੁਸ਼ੀ ਦੀ ਨਿਸ਼ਾਨੀ ਆ। ਤੇ ਜਿਸ ਬੇਟੀ ਦਾ ਵਿਆਹ ਹੋਣਾ ਵਾ, ਉਹਨੇ ਵੀ ਸੂਹੇ ਰੰਗ ਦੇ, ਲਾਲ ਰੰਗ ਦੇ ਕੱਪੜੇ ਪਾਏ ਹੁੰਦੇ ਆ। ਬੇਸ਼ੱਕ ਅੱਜ ਕੱਲ੍ਹ ਦੇ ਸਮੇਂ 'ਚ ਉਹ ਚੀਜ਼ਾਂ ਸਭ ਮਿਕਸ ਅਪ ਹੁੰਦਾ ਜਾਂਦਾ, ਅਸੀਂ ਭੁੱਲਦੇ ਜਾਂਦੇ ਹਾਂ। ਰੰਗਾਂ ਦੀ ਅਸੀਂ ਇੰਨੀ ਅਹਿਮੀਅਤ ਨਹੀਂ, ਪੁਰਾਣੇ ਸਮੇਂ 'ਚ ਰੰਗਾਂ ਦੀ ਬਹੁਤ ਅਹਿਮੀਅਤ ਹੁੰਦੀ ਸੀ। ਸੂਹੇ ਰੰਗ ਦਾ ਮਤਲਬ ਹੁੰਦਾ ਸੀ ਖੁਸ਼ੀ, ਇਹ ਕੋਈ ਆਨੰਦ ਦੀ ਖਬਰ, ਖੁਸ਼ੀ ਦੀ ਖਬਰ ਆ। ਮੈਨੂੰ ਚੇਤਾ ਅੱਜ ਵੀ, ਜਦੋਂ ਅਸੀਂ ਆਪਣੇ ਵੱਡੇ ਭਰਾ ਦੇ ਵਿਆਹ ਦੇ ਰੁੱਕੇ ਲਿਖੇ ਸੀ ਨਾ ਚਿੱਠੀਆਂ, ਤਾਂ ਇਹ ਕੋਈ ਬਹੁਤੀਆਂ ਪੁਰਾਣੀਆਂ ਗੱਲਾਂ ਨਹੀਂ ਹਨ। ਮੇਰਾ ਜਨਮ 1981 ਦਾ ਵਾ ਤੇ ਉਹ ਤੋਂ ਬਾਅਦ ਦੀਆਂ ਗੱਲਾਂ, ਜਦੋਂ ਮੈਂ ਹੋਸ਼ ਸੰਭਾਲੀ ਤੇ ਮੇਰੇ ਵੱਡੇ ਭਰਾ ਦਾ ਵਿਆਹ ਸੀ ਤੇ ਅਸੀਂ ਰੁੱਕੇ ਲਿਖੇ। ਉਦੋਂ ਕਾਰਡ ਸਿਸਟਮ ਅਜੇ ਨਹੀਂ ਸੀ ਚੱਲਿਆ, ਬਹੁਤ ਘੱਟ ਸੀ, ਕੋਈ ਵਿਰਲਾ ਟਾਵਾਂ, ਬਹੁਤਾ ਹੀ ਕੋਈ ਅਮੀਰ ਹੋਵੇ ਉਹ ਕਾਰਡ ਛਪਾਉਂਦੇ ਹੁੰਦੇ ਸੀ। ਰੁੱਕੇ ਲਿਖੇ, ਭਾਵ ਕਾਪੀ ਦੇ ਵਰਕੇ ਪਾੜ ਪਾੜ ਕੇ ਵੀ ਫਲਾਣਿਓ ਤੁਸੀਂ ਵੀ ਵਿਆਹ ਆਇਓ, ਤੁਸੀਂ ਵੀ ਵਿਆਹ ਆਇਓ। ਬਾਅਦ ਵਿੱਚ ਇੱਕ ਨਾਈ ਹੁੰਦਾ ਸੀ ਤੇ ਉਹਦੇ ਰਾਹੀਂ ਰੁੱਕੇ ਭੇਜੇ ਜਾਂਦੇ ਸੀ ਤੇ ਉਹਨੂੰ ਅੱਗਿਓਂ ਫਿਰ ਸ਼ਗਨ ਵਿਹਾਰ ਦਿੰਦੇ ਸੀ, ਜਿਨ੍ਹਾਂ ਦੇ ਘਰ ਉਹ ਰੁੱਕਾ ਜਾਣਾ, ਕਿਸੇ ਨੇ ਪੈਸੇ ਦੇਣੇ, ਕਿਸੇ ਨੇ ਖੇਸ ਦੇਣਾ, ਜੋ ਵੀ। ਰੁੱਕੇ ਲਿਖ ਕੇ ਬਾਅਦ ਵਿੱਚ ਫਿਰ ਸਾਡੀ ਮਾਤਾ ਨੇ ਕਿਹਾ ਵੀ ਹੁਣ ਲਾਲ ਰੰਗ ਲੱਭ ਕੇ ਲਿਆਓ, ਲਾਲ ਰੰਗ, ਜਾਂ ਜਿਹੜੇ ਸਕੈਚ ਪੈਨ ਹੁੰਦੇ ਸੀ ਨਾ, ਮਾਤਾ ਨੇ ਕਿਹਾ ਇੱਕ ਪੈਨ ਖੋਲ੍ਹ ਕੇ ਤੇ ਉਹਦੇ ਵਿੱਚੋਂ ਲਾਲ ਜਿਹਾ ਜਿਹੜਾ ਰੂੰ ਦਾ ਹੁੰਦਾ ਉਹ ਕੱਢ ਕੇ ਤੇ ਰੁੱਕਿਆਂ ਦੇ ਉੱਤੇ ਲਾ ਦਿਓ। ਮੈਨੂੰ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ, ਲਾ ਦਿੱਤਾ ਵੀ ਸ਼ਾਇਦ ਕੋਈ ਹੋਊ ਹਿਸਾਬ, ਚਲੇ ਗਏ ਰੁੱਕੇ ਸਾਰਾ ਕੁਝ। ਮੈਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਫਿਰ ਕਥਾ ਵਗੈਰਾ ਦੇ ਕੋਰਸ ਕੀਤੇ, ਸਾਰੀ ਸਟੱਡੀ ਕੀਤੀ, ਉਹ ਇੱਕ ਮਰਿਆਦਾ ਸੀ। ਪੁਰਾਣੇ ਸਮੇਂ 'ਚ ਇੰਨੇ ਲੋਕੀ ਪੜ੍ਹੇ ਲਿਖੇ ਨਹੀਂ ਸੀ ਹੁੰਦੇ, ਅਨਪੜ੍ਹਤਾ ਹੁੰਦੀ ਸੀ। ਇਹ ਹੁੰਦੀ ਸੀ ਸਿੰਬੋਲੀਕਲ ਲੈਂਗੁਏਜ, ਮਤਲਬ ਇਸ਼ਾਰਿਆਂ ਦੀ ਭਾਸ਼ਾ ਜਾਂ ਸਿੰਬਲਾਂ ਦੀ ਭਾਸ਼ਾ, ਜਿਹੜੀ ਅੱਜ ਵੀ ਚੱਲਦੀ ਆ। ਅੱਜ ਵੀ ਜਿਹੜੀ ਸਿੰਬੋਲੀਕਲ ਲੈਂਗੁਏਜ ਅੱਜ ਵੀ ਬਹੁਤ ਕੰਮ ਕਰਦੀ ਆ। ਸੜਕਾਂ 'ਤੇ ਸਫ਼ਰ ਕਰਦੇ ਆ ਤੇ ਸੜਕ ਦੀ ਇੱਕ ਲੇਨ ਦੇ ਵਿੱਚ ਇਸ ਤਰ੍ਹਾਂ ਕਰਕੇ ਇੱਕ ਡੱਬਾ ਜਿਹਾ ਬਣਿਆ ਹੁੰਦਾ, ਉਹਦਾ ਮਤਲਬ ਹੁੰਦਾ ਵੀ ਇਹ ਖਾਸ ਕਰਕੇ ਜਿਹੜਾ ਵਿੱਚ ਰਸਤਾ ਬਣਾਇਆ ਇਹ ਬੱਸ ਦੇ ਵਾਸਤੇ ਆ, ਬੱਸ ਨੂੰ ਪ੍ਰੈਫਰੈਂਸ ਆ ਵੀ ਉਹ ਇਸ ਰਸਤੇ ਦੇ ਉੱਤੇ ਚੱਲੇ। ਲਾਲ ਰੰਗ ਦੀ ਨਿਸ਼ਾਨੀ ਇਹ ਸੀ ਵੀ ਜਦੋਂ ਕਿਸੇ ਦੇ ਘਰ ਇਹ ਰੁੱਕਾ ਜਾਂ ਚਿੱਠੀ ਜਾਏਗੀ, ਬਿਨਾਂ ਪੜ੍ਹਿਆਂ ਪਤਾ ਚੱਲ ਜਾਏਗਾ ਵੀ ਇਹ ਚਿੱਠੀ ਜਿਹੜੀ ਆ ਇਹ ਖੁਸ਼ੀ ਦੀ ਖਬਰ ਲੈ ਕੇ ਆਈ ਆ, ਕੋਈ ਵਿਆਹ ਸ਼ਾਦੀ ਦੀ ਖਬਰ ਆ, ਕਿਸੇ ਦੇ ਘਰ ਕੋਈ ਬੱਚੇ ਬੇਟੀ ਦਾ ਕੋਈ ਜਨਮ ਹੋਇਆ, ਇਹ ਖੁਸ਼ੀ ਦੀ ਖਬਰ ਲੈ ਕੇ ਆਈ ਆ।
ਦੂਸਰੀ ਚਿੱਠੀ ਹੁੰਦੀ ਸੀ ਕੋਈ ਦੁੱਖ ਦੀ ਖਬਰ ਲੈ ਕੇ ਆਉਣ ਵਾਲੀ। ਉਹਦੇ ਬਾਰੇ ਮਹਾਰਾਜ ਨੇ ਬਾਣੀ 'ਚ ਲਿਖਿਆ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜੇ ਗਮੀ ਦੀ ਖਬਰ ਭੇਜਣੀ ਹੋਵੇ, ਰੁੱਕਾ ਚਿੱਠੀ ਲਿਖ ਕੇ ਉਹਨੂੰ ਉੱਤੋਂ ਥੋੜ੍ਹੀ ਜਿਹੀ ਨੁੱਕਰ ਉਹਦੀ ਪਾੜ ਦਿੰਦੇ ਸੀ ਵੀ ਜੇ ਘਰ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਬੰਦਾ ਨਾ ਵੀ ਹੋਇਆ, ਕਿਉਂਕਿ ਚਿੱਠੀ ਪੜ੍ਹਾਉਣ ਵਾਸਤੇ ਕਿਸੇ ਨੂੰ ਆਂਢੋ ਗੁਆਂਢ ਪੜ੍ਹੇ ਲਿਖੇ ਬੰਦੇ ਨੂੰ ਸੱਦਣਾ ਪੈਂਦਾ ਸੀ। ਜੇ ਐਟ ਏ ਟਾਈਮ ਕੋਈ ਨਾ ਵੀ ਪੜ੍ਹਿਆ ਹੋਇਆ ਤੇ ਉਹ ਉੱਤੋਂ ਜਿਹੜੀ ਚਿੱਠੀ ਦੀ ਨੁੱਕਰ ਪਾਟੀ ਉਹ ਤੋਂ ਪਤਾ ਚੱਲ ਜਾਏਗਾ ਵੀ ਇਹ ਜਿਹੜੀ ਖਬਰ ਆ ਇਹ ਕੋਈ ਦੁੱਖ ਦੀ ਖਬਰ ਲੈ ਕੇ ਆਈ ਹੈ। ਤੋ ਰੰਗਾਂ ਦੀ ਬੜੀ ਮਹਾਨਤਾ ਹੈ। ਇਹ ਸੂਹੀ ਰਾਗ ਆ, ਮਿਲਾਪ ਦਾ ਰਾਗ ਆ। ਜਿਨ੍ਹਾਂ ਤੇ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ ਉਹਨਾਂ ਨੂੰ ਲਾਲ ਰੰਗ ਲੱਗ ਜਾਂਦਾ ਵਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਧਾਗਾ। ਜਿਹੜੀਆਂ ਚਾਰ ਲਾਵਾਂ ਨੇ ਉਹ ਵੀ ਸੂਹੀ ਰਾਗ ਦੇ ਵਿੱਚ ਹਨ। ਤੇ ਮਹਾਰਾਜ ਨੇ ਇਹ ਵੀ ਉਚਾਰਨ ਕੀਤਾ, ਸੂਹਵੀਏ ਸੂਹਾ ਵੇਸ਼ ਛੱਡ ਤੂੰ। ਮਹਾਰਾਜ ਕਹਿੰਦੇ ਵੀ ਤਾਂ ਸੂਹੇ ਰੰਗ ਦੇ ਕੱਪੜੇ ਪਾ ਜੇ ਤੇਰਾ ਤੇਰੇ ਪਤੀ ਦੇ ਨਾਲ ਪਿਆਰ ਹੈ। ਜੇ ਤੇਰਾ ਪਿਆਰ ਹੀ ਨਹੀਂ ਆ ਤੇ ਐਵੇਂ ਨਾ ਸੂਹਾ ਰੰਗ। ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਤੋ ਸਤਿਗੁਰੂ ਜੀ ਬਚਨ ਕਰਦੇ ਆ ਸੂਹੀ ਰਾਗ ਦੀ ਇੰਨੀ ਵੱਡੀ ਮਹਾਨਤਾ। ਸੂਹੀ ਰਾਗ ਵਿੱਚ ਸਾਰੇ ਕੁੜਮ ਕੁੜਮਾਈ ਆਇਆ ਬਲਰਾਮ ਜੀਓ, ਇਹ ਸ਼ਬਦ ਵੀ ਸੂਹੀ ਰਾਗ ਦੇ ਵਿੱਚ ਹੈ। ਭਾਵ ਸੂਹੀ ਰਾਗ ਦੇ ਵਿੱਚ ਬਹੁਤ ਸਾਰੀਆਂ ਵਿਆਹ ਸ਼ਾਦੀਆਂ ਦੀਆਂ ਗੱਲਾਂ ਕੀਤੀਆਂ ਨੇ, ਜੀਵ ਰੂਪੀ ਇਸਤਰੀ ਦੀਆਂ ਪਤੀ ਪਰਮਾਤਮਾ ਨਾਲ ਮਿਲਾਪ ਦੀਆਂ ਗੱਲਾਂ ਕੀਤੀਆਂ ਹਨ। ਇਹ ਲਾਲ ਰੰਗ ਵੱਡੇ ਭਾਗਾਂ ਵਾਲਿਆਂ ਨੂੰ ਲੱਗਦਾ ਹੈ। ਜਿਨ੍ਹਾਂ ਨੂੰ ਇਹ ਲਾਲ ਪਿਆਰ ਦਾ ਰੰਗ ਲੱਗ ਜਾਵੇ ਫਿਰ ਕਦੇ ਮੈਲਾ ਨਹੀਂ ਹੁੰਦਾ। ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸ਼ਬਦ ਹੈ। ਤੇ ਸਤਿਗੁਰੂ ਜੀ ਰਹਾਉ ਵਾਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ। ਰਹਾਉ ਵਾਲੀ ਪੰਕਤੀ ਕਿਸੇ ਵੀ ਸ਼ਬਦ ਦਾ ਸੈਂਟਰਲ ਆਈਡੀਆ ਹੁੰਦੀ ਹੈ, ਕੇਂਦਰੀ ਭਾਵ ਹੁੰਦੀ ਹੈ। ਨਾਮ ਨਿਧਾਨ ਅਪਾਰ, ਵਾਹਿਗੁਰੂ ਜੀ ਦੇ ਨਾਮ ਦਾ ਜਿਹੜਾ ਖਜ਼ਾਨਾ ਪਾਰਾਵਾਰ ਤੋਂ ਰਹਿਤ, ਇਹਦਾ ਕੋਈ ਅੰਤ ਪਾ ਹੀ ਨਹੀਂ ਸਕਦਾ, ਇਹ ਬੇਅੰਤ ਹੈ। ਇਹ ਤੇ ਜਿਨ੍ਹਾਂ ਨੇ ਸਮੁੰਦਰ 'ਚ ਚੁੱਭੀ ਮਾਰੀ ਉਹਨਾਂ ਨੂੰ ਪਤਾ ਚੱਲਦਾ ਇਹ ਬੇਅੰਤ ਹੈ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਇਹ ਰੱਬ ਦੇ ਪਿਆਰਿਆਂ ਦੇ ਮਨ 'ਚ ਵਸਦਾ ਵਾ। ਜਿਹੜੇ ਵਾਹਿਗੁਰੂ ਦੀ ਭਗਤੀ ਕਰੀ ਜਾਂਦੇ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਵਸੀ ਜਾਂਦਾ ਹੈ। ਜਿਹੜਾ ਬੰਦਾ ਜਿੱਦਾਂ ਦੇ ਕੰਮ ਕਰਦਾ ਉਹਦੇ ਮਨ ਵਿੱਚ ਉੱਦਾਂ ਦਾ ਹੀ ਖਜ਼ਾਨਾ ਵਸੀ ਜਾਂਦਾ। ਹਰ ਕੋਈ ਮਨੁੱਖ ਆਪੋ ਆਪਣੇ ਫੀਲਡ ਦੇ ਵਿੱਚ ਮਾਹਰ ਹੁੰਦਾ। ਜਿਹੜੇ ਲੋਕੀ ਮੋਟਰ ਗੱਡੀਆਂ ਦੀ ਰਿਪੇਅਰ ਕਰਨ ਵਾਲੇ ਆ ਉਹਨਾਂ ਦੇ ਮਨ ਵਿੱਚ ਉੱਦਾਂ ਦਾ ਹੀ ਖਜ਼ਾਨਾ ਵਸਿਆ ਹੁੰਦਾ। ਉਹ ਗੱਡੀ ਦੀ ਆਵਾਜ਼ ਸੁਣ ਕੇ ਦੱਸ ਦਿੰਦੇ ਇਹਨੂੰ ਫਲਾਨਾ ਨੁਕਸ ਆ, ਉਹ ਲਾਗੇ ਇੰਨੇ ਐਕਸਪਰਟ ਹੋ ਜਾਂਦੇ ਨੇ ਆਪਣੇ ਕੰਮ ਦੇ ਵਿੱਚ। ਜਿਹੜਾ ਬੰਦਾ ਜਿਹੜਾ ਕੰਮ ਜਾਣਦਾ। ਜਿਹੜੇ ਵੈਦ ਹੁੰਦੇ ਸੀ, ਤਾਂ ਹੀ ਕਰਕੇ ਪੁਰਾਣੇ ਵੈਦ ਮਰੀਜ਼ ਦੀ ਨਬਜ਼ ਟੋਹ ਕੇ ਇਹਦੀ ਨਬਜ਼ ਤੋਂ ਮਤਲਬ ਹਾਰਟ ਬੀਟ ਚੈੱਕ ਕਰਕੇ ਦੱਸ ਦਿੰਦੇ ਸੀ ਇਹਨੂੰ ਵਾਤ ਹੈ, ਪਿੱਤ ਹੈ ਜਾਂ ਇਹਨੂੰ ਕਫ ਹੈ, ਇਹਨੂੰ ਕਿਹੜਾ ਰੋਗ ਆ।
ਇਸੇ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ ਜਿਹੜਾ ਕੰਮ ਕਰਦੇ ਰਹਿੰਦੇ, ਨਾਮ ਜਪਦੇ, ਬਾਣੀ ਪੜ੍ਹਦੇ, ਗੁਰਬਾਣੀ ਦੇ ਅਰਥ ਪੜ੍ਹਦੇ, ਸੁਣਦੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਧਰਲੇ ਪਾਸੇ ਲਾਈ ਆ, ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦਾ, ਜਿਹੜਾ ਪਾਰਾਵਾਰ ਤੋਂ ਰਹਿਤ ਹੈ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁੱਖ। ਰੱਬ ਦੇ ਪਿਆਰਿਆਂ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ, ਮੁੜ ਮੁੜ ਕੇ ਜੰਮਦੇ ਨਹੀਂ, ਮੁੜ ਮੁੜ ਕੇ ਮਰਦੇ ਨਹੀਂ। ਇੱਕ ਤੇ ਮੌਤ ਉਹ ਆ ਜਿਹੜੀ ਸਾਡੇ ਸਰੀਰ ਦੀ ਹੋ ਜਾਣੀ ਆ, ਜਦੋਂ ਵਾਹਿਗੁਰੂ ਜੀ ਨੇ ਲਿਖੀ ਹੋਵੇ ਉਦੋਂ। ਇੱਕ ਮੌਤ ਹੋਰ ਆ, ਕਈ ਵਾਰੀ ਅਸੀਂ ਹੁੰਦੇ ਬੰਦੇ ਹੀ ਆ ਤੇ ਮਰ ਕੇ ਅਸੀਂ ਸੱਪ ਦੀ ਜੂਨ 'ਚ ਪੈ ਜਾਂਦੇ ਆ। ਜਦੋਂ ਅਸੀਂ ਕਿਸੇ ਨੂੰ ਭੈੜਾ ਬੋਲਦੇ ਆ, ਜਦੋਂ ਆਪਾਂ ਇਸ ਮੂੰਹ ਵਿੱਚੋਂ ਕਿਸੇ ਨੂੰ ਗਾਲਾਂ ਕੱਢਦੇ ਆ, ਅਪਸ਼ਬਦ ਬੋਲਦੇ, ਉੱਚੀ ਬੋਲਦੇ ਆ, ਉਦੋਂ ਸਮਝੋ ਸਾਡੇ ਵਿਚਲਾ ਬੰਦਾ ਮਰ ਗਿਆ ਤੇ ਅਸੀਂ ਸੱਪ ਦੀ ਜੂਨ 'ਚ ਪੈ ਗਏ ਆ। ਜਦੋਂ ਸਾਡੇ ਉੱਤੇ ਲਾਲਚ ਹਾਵੀ ਹੋ ਜਾਂਦਾ, ਫਿਰ ਸਮਝੋ ਅਸੀਂ ਬੰਦੇ ਦੀ ਜੂਨ ਛੱਡ ਕੇ ਤੇ ਅਸੀਂ ਕੂਕਰ ਦੀ, ਕੁੱਤੇ ਦੀ ਜੂਨ 'ਚ ਪੈ ਗਏ। ਜਦੋਂ ਸਾਡੇ ਉੱਤੇ ਲਾਲਚ ਹਾਵੀ ਹੋ ਜਾਵੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ਼ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ, ਕਰਤੂਤ ਪਸ਼ੂ ਕੀ ਮਾਨਸ ਜਾਤ। ਰਹਿੰਦਾ ਬੰਦਾ ਹੀ ਆ, ਕੰਮ ਤੇ ਕਰਤੂਤਾਂ ਇਹਦੀਆਂ ਪਸ਼ੂਆਂ ਵਾਲੀਆਂ ਹੋ ਜਾਂਦੀਆਂ। ਇਸ ਵਾਸਤੇ ਕਈ ਵਾਰੀ ਅਸੀਂ ਦਿਨ ਦੇ ਵਿੱਚ ਕਈ ਕਈ ਜੂਨਾਂ ਜਿਹੜੀਆਂ ਭੋਗ ਲੈਂਦੇ ਹਾਂ। ਰੱਬ ਦੇ ਪਿਆਰੇ ਨਾ ਬੰਦੇ ਬਣੇ ਰਹਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਾਧੋ ਦਾਸ ਬੈਰਾਗੀ ਨੂੰ ਪੁੱਛਿਆ, ਤੁਹਾਡਾ ਨਾਮ ਕੀ ਹੈ? ਉਹ ਕਹਿਣ ਲੱਗੇ, ਮਹਾਰਾਜ ਮੈਂ ਤੁਹਾਡਾ ਬੰਦਾ ਹਾਂ। ਬੰਦੇ ਦਾ ਅਰਥ ਹੁੰਦਾ ਸੇਵਕ। ਮਹਾਰਾਜ ਕਹਿਣ ਲੱਗੇ, ਜੇ ਤੂੰ ਬੰਦਾ ਹੈ ਤੇ ਫਿਰ ਬੰਦਿਆਂ ਵਾਲੇ ਕੰਮ ਵੀ ਤੇ ਕਰਿਆ ਕਰ ਨਾ, ਕੰਮ ਤੇ ਤੂੰ ਸ਼ੈਤਾਨਾਂ ਵਾਲੇ ਕਰਦਾ ਹੈ। ਜਿਹੜਾ ਤੇਰੇ ਪਲੰਘ ਦੇ ਉੱਤੇ ਆਣ ਕੇ ਬਹਿ ਜੇ, ਉਹਦਾ ਪਲੰਘ ਉਲਟਾ ਕੇ ਉਹਨੂੰ ਧਰਤੀ ਤੇ ਪਟਕਾ ਦਿੰਦਾ ਹੈ। ਆਏ ਗਿਆ ਦਾ ਤੂੰ ਇੱਦਾਂ ਸਤਿਕਾਰ ਕਰਦਾ। ਜਿਹੜੇ ਬੰਦੇ ਹੁੰਦੇ ਨੇ ਉਹ ਇੱਦਾਂ ਕਰਦੇ ਹੁੰਦੇ ਨੇ। ਇਸ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਆ, ਰੱਬ ਦੇ ਪਿਆਰਿਆਂ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ। ਉਹ ਸਾਧੂ ਨੇ ਜੇ ਬੰਦੇ ਨੇ ਤੇ ਬੰਦੇ ਬਣੇ ਰਹਿੰਦੇ ਨੇ, ਬੰਦੇ ਬਣੇ ਰਹਿੰਦੇ ਨੇ। ਤਾਂ ਹੀ ਜਿਹੜਾ ਬੰਦਾ ਭੈੜੇ ਕੰਮ ਕਰਦਾ ਹੋਵੇ, ਜਦੋਂ ਉਹਨੂੰ ਪੁਲਿਸ ਫੜ ਕੇ ਖੜਦੀ ਆ ਤੇ ਉਹਨੂੰ ਇਹੀ ਕਹਿੰਦੇ, ਕਹਿੰਦੇ ਇਹਨੂੰ ਬੰਦਾ ਬਣਾਉਣਾ ਪੈਣਾ ਵਾ। ਬੰਦਾ ਤੇ ਪਹਿਲਾਂ ਹੀ ਹੁੰਦਾ ਉਹ, ਕਹਿਣ ਦਾ ਭਾਵ ਹੁੰਦਾ ਇਹਨੂੰ ਸੁਧਾਰਨਾ ਪੈਣਾ ਵਾ, ਇਹਦਾ ਸਰੀਰ ਬੰਦਿਆਂ ਵਾਲਾ ਤੇ ਕੰਮ ਬੰਦਿਆਂ ਵਾਲੇ ਨਹੀਂ ਆ। ਤੇ ਕਈ ਵਾਰੀ ਜਦੋਂ ਕੋਈ ਬੱਚਾ ਵਿਗੜਿਆ ਹੋਵੇ ਤੇ ਉਹਦੇ ਪਿਤਾ ਜੀ ਗੁੱਸੇ 'ਚ ਆਣ ਕੇ, ਅਸੀਂ ਇੱਥੋਂ ਫੋਨ 'ਤੇ ਕਹਿ ਦਿੰਦੇ, ਨਿਆਣਾ ਕੋਈ ਗਲਤੀ ਕਰੇ, ਕੋਈ ਨਾ ਆਖੇ ਲੱਗੇ, ਆਪਾਂ ਉਹਨੂੰ ਕਹਿ ਦਿੰਦੇ ਹਾਂ ਵੀ ਤੈਨੂੰ ਬੰਦਾ ਬਣਾਉਣਾ ਪੈਣਾ, ਤੂੰ ਪਿਆਰ ਦੀ ਭਾਸ਼ਾ ਸਮਝਦਾ ਨਹੀਂ ਹੈ। ਤੋ ਜਿਹੜੇ ਰੱਬ ਦੇ ਪਿਆਰੇ ਉਹ ਬੰਦੇ ਬਣੇ ਰਹਿੰਦੇ, ਉਹਨਾਂ ਨੂੰ ਬਣਾਉਣ ਦੀ ਲੋੜ ਨਹੀਂ ਪੈਂਦੀ, ਉਹਨਾਂ ਦਾ ਜੰਮਣ ਮਰਨ ਦਾ ਦੁੱਖ ਖਤਮ ਹੁੰਦਾ। ਜਨਮ ਮਰਨ ਮੋਹ ਦੁੱਖ।
ਉਹਨਾਂ ਦੇ ਉੱਤੇ ਮੋਹ ਵੀ ਹਾਵੀ ਨਹੀਂ ਹੁੰਦਾ ਵੀ ਬਾਕੀਆਂ ਦਾ ਨੁਕਸਾਨ ਕਰਦਿਆਂ ਤੇ ਆਪਣਿਆਂ ਦਾ ਮੈਂ ਲਾਭ ਕਰਾਂ, ਫਾਇਦਾ ਕਰਾਂ। ਇਹ ਮੋਹ ਹੈ ਵੀ ਦੂਸਰਿਆਂ ਦਾ ਜੋ ਮਰਜ਼ੀ ਹੋ ਜੇ ਤੇ ਮੈਂ ਆਪਣਿਆਂ ਦਾ ਜਿਹੜਾ ਲਾਭ ਕਰਾਂ। ਰੱਬ ਦੇ ਪਿਆਰੇ ਮੋਹ ਇਹੋ ਜਿਹੇ ਦੁੱਖਾਂ ਤੋਂ ਬਚੇ ਰਹਿੰਦੇ। ਸਾਧੂ ਸੰਗ ਨਸੈ, ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਸਾਡੇ 'ਚ ਗੁੱਡ ਹੈਬਿਟ, ਚੰਗੇ ਗੁਣ ਪੈਦਾ ਹੋਣ ਲੱਗ ਜਾਂਦੇ ਨੇ। ਇਸ ਵਾਸਤੇ ਉਹ ਸਦਾ ਰੱਬ ਦਾ ਸ਼ੁਕਰਾਨਾ ਕਰਦੇ ਰਹਿੰਦੇ ਨੇ, ਸਦਾ ਕਹਿੰਦੇ ਵੀ ਹੇ ਵਾਹਿਗੁਰੂ, ਮੇਰੇ ਕੋਲੋਂ ਕਦੇ ਕਿਸੇ ਦਾ ਬੁਰਾ ਨਾ ਹੋਵੇ। ਰਹਾਉ ਇਹ ਸ਼ਬਦ ਦਾ ਕੇਂਦਰੀ ਭਾਵ ਹੈ। ਸ਼ਬਦ ਦਾ ਪਹਿਲਾ ਬੰਦ ਹੈ, Simrat Bed Puraan Pukaran Pothiyan। 27 ਸਿਮਰਤੀਆਂ, 4 ਵੇਦ, ਰਿਗ ਵੇਦ, ਜਜੁਰ ਵੇਦ, ਅਥਰਵਣ ਵੇਦ, ਸ਼ਿਆਮ ਵੇਦ, 18 ਪੁਰਾਣ, ਜਿੰਨੀਆਂ ਵੀ ਧਾਰਮਿਕ ਪੋਥੀਆਂ ਨੇ ਨਾ, ਜਿੰਨੇ ਵੀ ਰਿਲੀਜੀਅਸ ਬੁੱਕਸ, ਧਾਰਮਿਕ ਕਿਤਾਬਾਂ ਜਿੰਨੀਆਂ ਵੀ ਨੇ, ਅੰਜੀਲ, ਕੁਰਾਨ, ਤੌਰੇਤ, ਜ਼ਬੂਰ, ਜੋ ਕੁਛ ਵੀ ਆ, ਇਹ ਸਾਰੀਆਂ ਪੁਕਾਰ ਪੁਕਾਰ ਕੇ ਇੱਕੋ ਗੱਲ ਕਹਿੰਦੀਆਂ ਨੇ, ਨਾਮ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ। ਰੱਬ ਤੇ ਨਾਮ ਤੋਂ ਬਿਨਾਂ ਸਾਰਾ ਕੁਛ ਝੂਠ ਹੀ ਆ, ਬਾਕੀ ਗੱਲਾਂ ਐਵੇਂ ਹੀ ਨੇ। ਕਈ ਬੰਦੇ ਤੁਸੀਂ ਵੇਖੇ ਹੋਣਗੇ ਨਾ, ਐਵੇਂ ਗੱਲਾਂ ਕਰੀ ਜਾਣਗੇ, ਉਹ ਇੰਨਾ ਸਿਰ ਖਾਣਗੇ। ਜਦੋਂ ਪਹਿਲੀ ਵਾਰ ਬੰਦਾ ਮਿਲਦਾ ਵੀ ਪਹਿਲੀ ਵਾਰ ਉਹਨੂੰ ਪਤਾ ਨਹੀਂ ਹੁੰਦਾ, ਇਸ ਵਾਸਤੇ ਉਸ ਦਾ ਬੜੀਆਂ ਪਤੇ ਦੀਆਂ ਗੱਲਾਂ ਦੱਸਦਾ, ਬੰਦਾ ਕਿੰਨਾ ਧਰਮੀ ਪੁਰਸ਼ ਆ। ਇੱਕ ਦੋ ਦਿਨਾਂ 'ਚ ਪਤਾ ਲੱਗ ਜਾਂਦਾ ਇਹਦੇ ਕੋਲ ਸਿਰਫ ਗੱਲਾਂ ਹੀ ਗੱਲਾਂ ਨੇ। ਜਿਹਨੂੰ ਕਹਿੰਦੇ ਵੀ ਇਹ ਗੱਲਾਂ ਦਾ ਕੜਾਹ ਕਰਕੇ ਖਾਂਦਾ ਨਾ, ਇਹੋ ਜਿਹੇ ਬੰਦੇ ਤੁਹਾਨੂੰ ਕਈ ਟੱਕਰਨਗੇ, ਉਹ ਬੋਲੀ ਜਾਣਗੇ। ਤਾਂ ਰੱਬ ਦੇ ਨਾਮ ਤੋਂ ਬਿਨਾਂ ਸਾਰੀਆਂ ਗੱਲਾਂ ਹੋਸ਼ੀਆਂ ਹੀ ਹਨ। ਕਈ ਆਪਣੇ ਗੁਣ ਦੱਸੀ ਜਾਣਗੇ, ਮੈਂ ਇਸ ਤਰ੍ਹਾਂ ਕੀਤਾ, ਮੇਰੇ ਕੋਲ ਇੱਥੇ ਇੰਨੇ ਘਰ ਨੇ, ਇੰਨੇ ਕਰੋੜ ਪੈਸਾ, ਇੰਨੀ ਮੇਰੇ ਉੱਥੇ ਜ਼ਮੀਨ ਆ। ਕਰਨੀ ਤੇ ਰੱਬ ਦੀ ਸਿਫਤ ਸਲਾਹ ਗੁਰਦੁਆਰਾ ਸਾਹਿਬ ਆਣ ਕੇ ਉਹ ਆਪਣੇ ਸੋਹਲੇ ਗਾਈ ਜਾਣਗੇ। ਜੇ ਕੋਈ ਪੁੱਛੇ ਉਹਨੂੰ ਦੱਸਣ 'ਚ ਕੋਈ ਹਰਜ ਨਹੀਂ, ਕੋਈ ਇੱਦਾਂ ਦਾ ਪਰਪਜ਼ ਹੋਵੇ ਪੁੱਛਣ ਦਾ, ਜਾਂ ਤੇ ਵੀ ਸਾਨੂੰ ਕੀ ਭਾ, ਸਾਨੂੰ ਕੀ ਫਾਇਦਾ ਤੇਰੇ ਪੈਸਿਆਂ ਦਾ, ਜਾਂ ਤਾਂ ਤੂੰ ਗਰੀਬਾਂ ਗੁਰਬਿਆਂ ਦੀ ਮਦਦ ਕਰ, ਆਪਣੇ ਸੋਹਲੇ ਗਾਈ ਜਾਣੇ। ਰੱਬ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਕੂੜ ਤੇ ਝੂਠ ਹੀ ਹੈ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ। ਰੱਬ ਦੇ ਨਾਮ ਤੋਂ ਟੁੱਟੇ ਹੋਏ ਜੀਵ ਮੋਹ ਦੇ ਵਿੱਚ, ਝਗੜਿਆਂ ਦੇ ਵਿੱਚ, ਹੰਕਾਰ ਦੇ ਵਿੱਚ, ਇਹਨਾਂ ਦੇ ਵਿੱਚ ਹੀ ਜਿਹੜੇ ਰੁੱਝੇ ਰਹਿੰਦੇ ਨੇ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ, ਉਹ ਹੰਕਾਰ ਦੇ ਵਿੱਚ ਹੀ ਜਿਹੜੇ ਰੁੱਝੇ ਰਹਿੰਦੇ ਨੇ। ਇੱਥੇ ਮੈਨੂੰ ਚੇਤੇ ਆ ਜਾਂਦਾ ਵੀ ਮੇਰੇ ਸਾਥੀ ਨੇ ਭਾਈ ਸਤਨਾਮ ਸਿੰਘ, ਤੇ ਉਹਨਾਂ ਦੀ ਡਿਊਟੀ ਸੀ ਇੱਕ ਦਿਨ ਗੁਰਦੁਆਰਾ ਸਾਹਿਬ ਕੜਾਹ ਪ੍ਰਸ਼ਾਦ ਵੰਡਣ ਦੀ, ਤੇ ਅਸੀਂ ਨਵੇਂ ਸਾਂ, ਕਿਸੇ ਥਾਂ ਦੇ ਉੱਤੇ ਗਏ, ਜਿੱਦਾਂ ਸਾਰੀ ਸੰਗਤ ਨੂੰ ਪ੍ਰਸ਼ਾਦ ਵਰਤਾਉਂਦੇ ਉਹ ਵਰਤਾਈ ਗਏ। ਇੱਕ ਬੰਦਾ ਆਇਆ ਤੇ ਉਹਨੇ ਪ੍ਰਸ਼ਾਦ ਲਿਆ। ਉਹ ਬੰਦਾ ਫਿਰ ਕਹਿੰਦਾ ਵੀ ਤੂੰ ਕਾਕੇ ਮੈਨੂੰ ਫਤਿਹ ਨਹੀਂ ਬੁਲਾਈ?
ਉਹ ਭਾਈ ਸਤਨਾਮ ਸਿੰਘ ਕਹਿੰਦੇ ਵੀ ਫਤਿਹ ਤੇ ਮੈਂ ਤੇ ਜੀ ਪ੍ਰਸ਼ਾਦ ਵਰਤਾ ਰਿਹਾ, ਆਪਣੇ ਮੈਂ ਰੰਗ 'ਚ ਲੱਗਾ ਹੋਇਆ ਵੀ ਮੈਂ ਸਾਰਿਆਂ ਨੂੰ ਨਹੀਂ ਇੱਦਾਂ ਫਤਿਹ ਬੁਲਾਉਂਦਾ, ਵੀ ਭੁਲੇਖਾ ਲੱਗ ਗਿਆ ਮੈਨੂੰ। ਉਹ ਕਹਿੰਦੇ ਤੈਨੂੰ ਪਤਾ ਨਹੀਂ ਮੈਂ ਤੇ ਗੁਰਦੁਆਰੇ ਦੇ ਫਲਾਨੇ ਇੰਨੀ ਵੱਡੀ ਪੋਸਟ ਦੇ ਉੱਤੇ ਆ, ਤੈਨੂੰ ਦੱਸਿਆ ਨਹੀਂ ਕਿਸੇ ਨੇ। ਉਹ ਭਾਈ ਸਾਹਿਬ ਕਹਿੰਦੇ ਵੀ ਚਲੋ ਮੇਰੇ ਕੋਲੋਂ ਗਲਤੀ ਹੋ ਗਈ, ਜੇ ਮੈਂ ਨਹੀਂ ਸੀ ਫਤਿਹ ਬੁਲਾਈ ਤੇ ਤੁਸੀਂ ਬੁਲਾ ਦਿੰਦੇ, ਵੀ ਇਹ ਕਿੰਨਾ ਕੁ ਵੱਡਾ ਮਸਲਾ ਹੈ। ਕਈ ਵਾਰੀ ਸਾਨੂੰ ਇਹੀ ਲੱਗਦਾ ਵੀ ਨਹੀਂ ਮੈਂ ਬਹੁਤ ਵੱਡਾ ਹਾਂ, ਇਸ ਵਾਸਤੇ ਸਾਰੇ ਮੇਰੇ ਅੱਗੇ ਝੁਕਣ। ਸਤਿਗੁਰੂ ਸਮਝਾਉਂਦੇ ਆ ਵੀ ਬਹੁਤੇ ਸਾਰੇ ਮੋਹ ਦੇ ਵਿੱਚ, ਝਗੜਿਆਂ ਦੇ ਵਿੱਚ, ਅਹੰਕਾਰ ਦੇ ਵਿੱਚ ਜਿਹੜੇ ਖਚਤ ਰਹਿੰਦੇ ਆ, ਸਰਪਰ ਰੁੰਨਿਆ, ਉਹ ਇਹਨਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਹੀ ਖਚਤ ਰਹਿੰਦੇ ਹਨ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਜਿਹੜੇ ਰੱਬ ਦੇ ਨਾਮ ਨਾਲੋਂ ਟੁੱਟੇ ਹੋਏ ਨੇ ਉਹ ਕਦੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ। ਰੱਬ ਦੇ ਨਾਮ ਨਾਲ ਜਿਹੜੇ ਜੁੜੇ ਹੁੰਦੇ ਨੇ ਉਹਨਾਂ ਨੂੰ ਸੁੱਖ ਦੀ, ਦਿਲ ਦੇ ਸਕੂਨ ਦੀ ਪ੍ਰਾਪਤੀ ਹੁੰਦੀ ਹੈ। ਮੇਰੀ ਮੇਰੀ ਧਾਰ ਬੰਧਨ ਬੰਧਿਆ। ਸਾਡੇ ਗਿਆਨੀ ਇਕਬਾਲ ਸਿੰਘ ਜੀ ਲੋਟਨੀ, ਉਹਨਾਂ ਦਾ ਪਿੰਡ ਸੀ ਇਸਮਾਇਲਾਬਾਦ, ਜ਼ਿਲ੍ਹਾ ਕੁਰੂਕਸ਼ੇਤਰ 'ਚ। ਉਹ ਕਹਿੰਦੇ ਵੀ ਬਹੁਤੇ ਸਾਰੇ ਲੋਕੀ ਤੇ ਗੁਰਦੁਆਰਿਆਂ 'ਚ ਨੁਕਸ ਹੀ ਵੇਖਣ ਵਾਸਤੇ ਆਉਂਦੇ। ਕਹਿੰਦੇ ਮੈਂ ਇਕੱਲਾ ਸਾਂ ਗੁਰਦੁਆਰਾ ਸਾਹਿਬ 'ਚ, ਸਾਰਾ ਕੁਝ ਇਕੱਲੇ ਨੇ ਕਰਨਾ, ਜੋ ਅੰਮ੍ਰਿਤ ਵੇਲੇ ਤੋਂ ਉੱਠਣਾ, ਕੜਾਹ ਪ੍ਰਸ਼ਾਦ ਟੋਟਲੀ ਕੰਮ। ਹੁਣ ਇੱਕ ਬੰਦਾ ਉਹਦੇ ਕੋਲੋਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਆ। ਉਹ ਕਹਿੰਦੇ ਵੀ ਇੱਕ ਦਿਨ ਕੋਈ ਬੰਦਾ ਆਇਆ ਤੇ ਜਿੱਦਾਂ ਫਾਰ ਐਗਜ਼ਾਮਪਲ ਵੀ ਆਹ ਜਿੱਦਾਂ ਆਹ ਸਟੇਜ ਹੈ, ਇੱਦਾਂ ਆਇਆ ਤੇ ਉਹਨੇ ਮੱਥਾ ਟੇਕਿਆ ਹੱਥ ਫੇਰ ਕੇ, ਤੇ ਕਹਿੰਦਾ ਆਉਂਦਿਆਂ ਸਾਰ ਹੀ ਮੇਰੇ ਗਲ ਪੈ ਗਿਆ, ਤੈਨੂੰ ਕਹਿਣੀ ਪਤਾ ਨਹੀਂ ਤੂੰ ਗੁਰਦੁਆਰੇ ਨਹੀਂ ਨਾ ਵੇਖੇ ਤੇ ਮਿੱਟੀ ਜੰਮੀ, ਤੈਨੂੰ ਪਤਾ ਨਹੀਂ ਉਹਨੂੰ ਸਾਫ਼ ਨਹੀਂ ਕਰ ਸਕਦਾ। ਗਿਆਨੀ ਜੀ ਕਹਿੰਦੇ ਵੀ ਮੈਂ ਭੁੱਲ ਗਿਆ ਭਲਿਆ, ਵੀ ਮੇਰਾ ਨਹੀਂ ਧਿਆਨ ਰਿਹਾ, ਜੋ ਸਵੇਰ ਤੋਂ ਉੱਠਿਆ ਇੰਨਾ ਕੰਮ ਕੀਤਾ ਵਾ। ਤੇ ਉਹ ਗਿਆਨੀ ਜੀ ਵੀ ਫਿਰ ਕਿਸਾਨ ਸਨ ਜ਼ਿਮੀਂਦਾਰੀ ਦਾ। ਉਹ ਕਹਿੰਦੇ ਵੀ ਮੈਂ ਤੇ ਭੁੱਲ ਗਿਆ ਤੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ, ਜੇ ਤੂੰ ਇਥੋਂ ਫੜ ਕੇ ਕੱਪੜਾ ਇੱਥੇ ਮਾਰ ਦੇਗਾ ਤੇ ਸੇਵਾ ਦੀ ਸਾਰੀ ਜ਼ਿੰਮੇਵਾਰੀ ਮੈਂ ਹੀ ਲਈ, ਸੇਵਾ ਤੇ ਮਹਾਰਾਜ ਦੀ ਕੋਈ ਵੀ ਕਰ ਸਕਦਾ। ਸਤਿਗੁਰੂ ਜੀ ਬਾਣੀ ਵਿੱਚ ਸਮਝਾਉਂਦੇ ਨੇ, ਮੇਰੀ ਮੇਰੀ ਧਾਰ ਬੰਧਨ ਬੰਧਿਆ। ਐਵੇਂ ਮੈਂ ਮੇਰੀ ਚ ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ। ਰੱਬ ਜੀ ਦਾ ਨਾਮ ਜਪੀਏ, ਸ਼ੁਭ ਗੁਣ ਧਾਰਨ ਕਰੀਏ। ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਮਾਇਆ ਦੇ ਧੰਦੇ ਧੰਧਾਰਾਂ 'ਚ ਪੈ ਕੇ ਬੰਦਾ ਨਰਕਾਂ ਦੇ ਕੋਲੋਂ ਡਰਦਾ ਰਹਿੰਦਾ ਤੇ ਸਵਰਗਾਂ ਦਾ ਆਪਣੇ ਮਨ ਵਿੱਚ ਲਾਲਚ ਰੱਖਦਾ। ਇਹ ਨਰਕ ਤੇ ਸਵਰਗ ਹਿੰਦੂ ਮਿਥਿਆਲੋਜੀ ਦੇ ਅਨੁਸਾਰ ਹਨ। ਸਾਡੇ ਧਰਮ 'ਚ ਨਰਕ ਸਵਰਗ ਦੀ ਕੋਈ ਥਾਂ ਨਹੀਂ ਹੈ। ਨਾ ਗੁਰੂ ਦਾ ਸਿੱਖ ਨਰਕਾਂ 'ਚ ਜਾਂਦਾ, ਨਾ ਗੁਰੂ ਦਾ ਸਿੱਖ ਸਵਰਗਾਂ 'ਚ ਜਾਂਦਾ। ਇਹ ਕਿੱਥੇ ਜਾਂਦਾ? ਇਹ ਪਰਮਾਤਮਾ 'ਚ ਇੱਕ ਮਿੱਕ ਹੋ ਜਾਂਦਾ। ਇਹਦੇ ਵਾਸਤੇ ਦੋ ਆਪਸ਼ਨ ਹਨ, ਦੋ ਰਸਤੇ ਨੇ, ਜਾਂ ਤੇ ਵਾਹਿਗੁਰੂ ਜੀ 'ਚ ਇੱਕ ਮਿੱਕ ਹੋ ਜਾਂਦਾ, ਜਾਂ ਆਵਾਗੌਣ ਦੇ ਚੱਕਰ 'ਚ ਪੈ ਜਾਂਦਾ, ਮੁੜ ਮੁੜ ਜੰਮਣਾ ਮਰਨਾ। ਇਹਦੇ ਵਿੱਚ ਨਾ ਰੱਬ ਦਾ ਪਿਆਰਾ ਨਰਕਾਂ ਦੇ ਕੋਲੋਂ ਡਰਦਾ ਤੇ ਨਾ ਇਹਦੇ ਮਨ ਵਿੱਚ ਸਵਰਗਾਂ ਦੀ ਲਾਲਚ ਹੁੰਦਾ ਵਾ। ਪਹਿਲਾਂ ਲੋਕੀ ਫੋਟੋ ਥੱਲੇ ਲਿਖਾਉਂਦੇ ਹੁੰਦੇ ਸੀ ਸਵਰਗਵਾਸੀ ਫਲਾਨਾ ਸਿੰਘ। ਹੁਣ ਜਿਹੜਾ ਨਵਾਂ ਸ਼ਬਦ ਇੰਗਲਿਸ਼ ਦਾ ਉਹ ਵਧੀਆ ਸਵਰਗਾਂ ਦੇ ਨਾਲੋਂ, ਉਹ ਬੰਦੇ ਦੀ EXP dot ਲਿਖ ਦਿੰਦੇ ਆ, ਐਕਸਪਾਇਰ ਹੋ ਗਿਆ, ਉਹ ਠੀਕ ਆ। ਪਹਿਲਾਂ ਸਵਰਗਵਾਸੀ ਲਿਖਦੇ ਹੁੰਦੇ ਸੀ, ਕੀ ਪਤਾ ਬੰਦਾ ਸਵਰਗਾਂ 'ਚ ਗਿਆ ਕਿ ਨਹੀਂ ਗਿਆ, ਐਵੇਂ ਝੂਠ ਹੀ ਫੋਟੋ ਦੇ ਥੱਲੇ ਲਿਖ ਦੇਣਾ। ਇਸ ਵਾਸਤੇ ਐਕਸਪਾਇਰ ਹੋ ਗਿਆ, ਸਰੀਰ ਪੁਰਾਣਾ ਹੋ ਗਿਆ ਸੀ ਤੇ ਇਹਦੇ ਵਿੱਚੋਂ ਆਤਮਾ ਨਿਕਲ ਗਈ ਹੈ। ਸਤਿਗੁਰੂ ਸਮਝਾਉਂਦੇ, ਨਰਕ ਸੁਰਗ ਅਵਤਾਰ ਮਾਇਆ ਧੰਦਿਆ, ਕਵਨ ਨਰਕ, ਕੀ ਹੈ ਨਰਕ, ਕੀ ਹੈ ਸਵਰਗ? ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਰਾਧੇ ਦਾ ਮਤਲਬ ਹੁੰਦਾ ਰੱਦ ਕਰ ਦੇਣਾ, ਕੈਂਸਲ ਕਰ ਦੇਣਾ, ਖਤਮ ਕਰ ਦੇਣਾ। ਰੱਬ ਦੇ ਪਿਆਰਿਆਂ ਨੇ ਦੋਵਾਂ ਨੂੰ ਰੱਬ ਦੇ ਪਿਆਰਿਆਂ ਨੇ ਕੈਂਸਲ ਕਰ ਦਿੱਤਾ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਕਾਣ ਦਾ ਮਤਲਬ ਹੁੰਦਾ ਕਨੌਡ, ਮੁਥਾਜੀ। ਅਸੀਂ ਕਿਸੇ ਦੇ ਦੇਣਦਾਰ ਨਹੀਂ ਹਾਂ, ਸਾਡੇ ਤੇ ਗੁਰੂ ਦੀ ਕਿਰਪਾ। ਇਸ ਵਾਸਤੇ ਕਬੀਰ ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਅਰ ਆਦ। ਚਰਨ ਕਮਲਾਂ ਦੇ ਵਿੱਚ ਰਹਿ ਕੇ ਮੌਜ ਹੈ। ਇਸ ਵਾਸਤੇ ਨਾ ਨਰਕਾਂ ਦਾ ਡਰ ਆ ਤੇ ਨਾ ਸਵਰਗਾਂ ਦੀ ਇੱਛਾ ਹੈ। ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਹੁਣ ਸਮਾਂ ਥੋੜਾ ਹੈ, ਇੱਥੇ ਵਿੱਚ ਐਡ ਕਰ ਲਿਓ। ਗੜ੍ਹ ਸ਼ੰਕਰ ਦੇ ਜਿਹੜੇ ਉਹ ਗੁਰੂ ਦੇ ਸਿੱਖ ਹੋਏ ਨੇ ਨਾ, ਤੇ ਉਹਨਾਂ ਨੂੰ ਇੱਕ ਜੋਗੀ ਨੇ ਸਵਰਗਾਂ ਦਾ ਲਾਲਚ ਦਿੱਤਾ ਸੀ। ਲੋਕਾਂ ਨੂੰ ਕਹਿਣ ਲੱਗਾ ਮੈਨੂੰ, ਉਹਦੇ ਕੋਲ ਪਹਿਲਾਂ ਸੰਗਤ ਘੱਟ ਆਉਂਦੀ ਸੀ। ਫਿਰ ਇੱਕ ਦਿਨ ਉਹਨੇ ਸਵੇਰੇ ਸਵੇਰੇ ਇੱਕ ਬਿਆਨ ਛੱਡਤਾ, ਕਹਿੰਦਾ ਮੈਨੂੰ ਰਾਤੀ ਸੁਪਨੇ 'ਚ ਸ਼ਿਵ ਜੀ ਆਏ ਤੇ ਕਹਿੰਦੇ ਵੀ ਜਿਹੜੇ ਜੋਗੀ ਦੇ ਮਤਲਬ ਮੇਰੇ ਦਰਸ਼ਨ ਕਰਨਗੇ ਉਹਨਾਂ ਨੂੰ 1 ਸਾਲ ਵਾਸਤੇ ਸਵਰਗ ਮਿਲੂਗਾ। ਉਹ ਲੋਕੀ ਵਿਚਾਰੇ ਅਨਪੜ੍ਹਤਾ ਹੁੰਦੀ ਸੀ, ਵਹਿਮਾਂ ਭਰਮਾਂ 'ਚ ਪਏ, ਲੋਕਾਂ ਦੇ ਦਿਮਾਗ 'ਚ ਸਵਰਗ ਜਿਹੜੇ ਵਸੇ ਹੋਏ ਸੀ। ਲੋਕਾਂ ਨੇ ਆਖਿਆ ਅੱਛਾ ਵੀ ਸਵਰਗਾਂ 'ਚ ਜਾਵਾਂਗੇ, ਉਹ ਬਹੁਤ ਸੰਗਤ ਆਉਣ ਲੱਗ ਪਈ। ਮੁੜ ਕੇ ਫਿਰ ਕਹਿੰਦਾ ਜਿਹੜੇ ਰਹਿ ਗਏ ਉਹ ਵੀ ਆ ਜਾਓ, ਹੁਣ ਜਿਹੜੀ ਉਹ ਮੇਰੇ ਦਰਸ਼ਨ ਕਰਕੇ ਤੇ ਸਵਰਗਾਂ ਦੀ ਵੈਲਿਡਿਟੀ 2 ਸਾਲ ਦੀ ਵਧਾ ਦਿੱਤੀ ਆ। ਫਿਰ ਲੋਕੀ ਹੋਰ ਜ਼ਿਆਦਾ ਆ ਗਏ। ਇੱਕ ਗੁਰੂ ਕੇ ਸਿੱਖ ਸਨ ਉੱਥੇ ਗੜ੍ਹ ਸ਼ੰਕਰ 'ਚ ਰਹਿੰਦੇ, ਉਹ ਨਹੀਂ ਆਏ। ਜੋਗੀ ਨੇ ਆਪਣੇ ਇੱਕ ਸੇਵਾਦਾਰ ਘੱਲਿਆ, ਕਹਿਣ ਲੱਗੇ ਜਾ ਉਹ ਜਾ ਕੇ ਉਹਨਾਂ ਨੂੰ ਸੁਨੇਹਾ ਦਿਓ ਵੀ ਤੁਹਾਡੇ ਵਾਸਤੇ ਸਪੈਸ਼ਲ ਆਫਰ, ਜੇ ਤੁਸੀਂ ਮੇਰੇ ਦਰਸ਼ਨ ਕਰੋਗੇ ਤੁਹਾਨੂੰ 3 ਸਾਲ ਵਾਸਤੇ ਸਵਰਗ ਮਿਲਣਗੇ। ਗੁਰੂ ਕਾ ਸਿੱਖ ਤਾਂ ਵੀ ਨਹੀਂ ਆਇਆ। ਹੁਣ ਜੋਗੀ ਆਪ ਚੱਲ ਕੇ ਆਪਣੇ ਸੇਵਕਾਂ ਨਾਲ ਉਹ ਜਾ ਕੇ ਬੂਹਾ ਖੜਕਾਵੇ, ਕਹਿੰਦਾ ਤੂੰ ਬੂਹਾ ਖੋਲ, ਇੱਕ ਵਾਰੀ ਦਰਸ਼ਨ ਮੇਰੇ ਕਰ ਲੈ, ਤੈਨੂੰ 5 ਸਾਲਾਂ ਵਾਸਤੇ ਜਿਹੜਾ ਸਵਰਗ ਦਿੱਤਾ। ਗੁਰੂ ਕਾ ਸਿੱਖ ਕਹਿਣ ਲੱਗਾ ਮੈਂ ਸਵਰਗਾਂ 'ਚ ਜਾਣਾ ਹੀ ਨਹੀਂ, ਦਰਸ਼ਨ ਤੇ ਮੈਂ ਤਾਂ ਕਰਾਂ ਜੇ ਮੇਰੇ ਮਨ 'ਚ ਸਵਰਗਾਂ ਦਾ ਲਾਲਚ ਹੋਵੇ, ਮੈਂ ਜਾਣਾ ਹੀ ਨਹੀਂ, ਮੇਰੇ ਵਾਸਤੇ ਗੁਰੂ ਦੇ ਚਰਨ ਹੀ ਸਭ ਕੁਛ ਹਨ। ਹਾਰ ਹੰਭ ਕੇ ਜਿਹੜਾ ਜੋਗੀ ਸੀ ਉਹ ਗੁਰੂ ਦੇ ਸਿੱਖ ਦੇ ਚਰਨਾਂ ਦੇ ਉੱਤੇ ਢਹਿ ਪਿਆ। ਸਤਿਗੁਰੂ ਜੀ ਬਚਨ ਕਰਦੇ ਹਨ ਭਾਈ ਇਸ ਤਰੀਕੇ ਨਾਲ ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹਿ ਸਰ ਪਰਹਾਰਿਆ।
ਬਾਰ-ਬਾਰ ਸੋਧ ਕਰ ਕਰਕੇ ਇਸ ਤੱਤ ਦੇ ਉੱਤੇ ਪਹੁੰਚੇ ਹਾਂ। ਨਾਮ ਤੋਂ ਬਿਨਾਂ ਸੁੱਖ ਨਹੀਂ, ਵਾਹਿਗੁਰੂ ਦੀ ਯਾਦ ਤੋਂ ਬਿਨਾਂ ਸੁੱਖ ਨਹੀਂ। ਸਰ ਪਰਹਾਰਿਆ। ਆਖਰ ਨੂੰ ਕਈ ਜਿਹੜੇ ਜੀਵ ਉਹ ਛਾਲਾਂ ਮਾਰਦੇ ਹਨ ਤੇ ਭੱਜ ਦੌੜ ਕਰਦੇ ਹਨ, ਪਰ ਆਖਰੀ ਸਮੇਂ ਹਾਰ ਜਾਂਦੇ ਨੇ, ਹਾਰ ਹੰਭ ਜਾਂਦੇ ਨੇ। ਫਿਰ ਕਹਿੰਦੇ ਨੇ ਨਹੀਂ, ਰੱਬ ਦਾ ਨਾਮ ਠੀਕ ਸੀ, ਮੈਂ ਤੇ ਐਵੇਂ ਸਾਰੀ ਜ਼ਿੰਦਗੀ ਜਿਹੜੇ ਲੜਾਈਆਂ ਝਗੜੇ, ਕੋਈ ਨਾ ਕੋਈ ਵਾਦ ਵਿਵਾਦ ਹੀ ਛੇੜੀ ਰੱਖਿਆ, ਆਖਰੀ ਸਮੇਂ ਹਾਰ ਜਾਂਦੇ ਨੇ। ਇਹ ਮਹਾਰਾਜ ਬਚਨ ਕਰਦੇ ਵੀ ਸੋਧ ਕਰਕੇ ਇਸ ਨਤੀਜੇ ਤੇ ਪਹੁੰਚੇ ਹਾਂ। ਆਵੈ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ। ਆਉਂਦੇ ਨੇ, ਜਾਂਦੇ ਨੇ, ਮਰਦੇ ਨੇ, ਜੰਮਦੇ ਨੇ, ਰੱਬ ਜੀ ਦੇ ਨਾਮ ਨੂੰ, ਗੁਰੂ ਦੀ ਬਾਣੀ ਨੂੰ ਸਮਝਣ ਤੋਂ ਬਿਨਾਂ ਜੂਨੀਆਂ ਵਿੱਚ ਪਏ ਰਹਿੰਦੇ ਨੇ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ। ਜਿਹਦੇ ਉੱਤੇ ਵਾਹਿਗੁਰੂ ਦੀ ਬਖਸ਼ਿਸ਼ ਹੋਵੇ, ਉਹਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਆ। ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹ ਰੱਬ ਦੇ ਪਿਆਰੇ ਫਿਰ ਵਾਹਿਗੁਰੂ ਦਾ ਅੰਮ੍ਰਿਤ ਨਾਮ ਜਪਦੇ ਨੇ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੇ। ਅਨੇਕਾਂ ਜੀਵ ਵਾਹਿਗੁਰੂ ਜੀ ਨੂੰ ਖੋਜਦੇ ਨੇ, ਅਸੰਖ ਕਰੋੜਾਂ ਹੀ ਲੱਭਦੇ ਫਿਰਦੇ ਨੇ। ਕੋਈ ਜੰਗਲਾਂ ਬਿਆਬਾਨਾਂ 'ਚ ਤੁਰਿਆ ਫਿਰਦਾ, ਕੋਈ ਕਿਵੇਂ ਦਾ ਭੇਸ ਧਾਰਨ ਕਰਕੇ ਤੁਰਿਆ ਫਿਰਦਾ, ਰੱਬ ਜੀ ਨੂੰ ਲੱਭਦੇ ਫਿਰਦੇ ਹਨ, ਰੱਬ ਜੀ ਨੂੰ ਸਮਝਣਾ ਚਾਹੁੰਦੇ ਨੇ, ਪਰ ਸਮਝ ਉਹਨੂੰ ਆਉਂਦੀ ਆ ਜਿਹਦੇ ਤੇ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ। ਨਹੀਂ ਤੇ ਕਈ ਸਾਰੀ ਜ਼ਿੰਦਗੀ ਨਾ ਪੜ੍ਹੀ ਜਾਂਦੇ ਨੇ, ਪਾਠ ਹੀ ਪੜ੍ਹੀ ਜਾਂਦੇ ਆ, ਪਰ ਸਮਝ ਉਹਨਾਂ ਨੂੰ ਨਹੀਂ ਆਉਂਦੀ। ਉਹ ਸਿਰਫ ਨਾ ਕਰਮਕਾਂਡ ਹੀ ਕਰਦੇ। ਹੱਥ 'ਚ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਫੜਿਆ ਹੁੰਦਾ ਤੇ ਲਾਗੇ ਉਹਨਾਂ ਦਾ ਕੋਈ ਪੋਤਰਾ, ਕੋਈ ਪੋਤਰੀ, ਕੋਈ ਨਿਆਣਾ ਚੀਕਾਂ ਮਾਰਦਾ, ਰੌਲਾ ਪਾਉਂਦਾ, ਤੇ ਇਹ ਕੀ ਕਰਦਾ ਵੀ ਇੱਕ ਪਾਸੇ ਵੇਖਦਾ ਵੀ ਸੁਖਮਨੀ ਸਾਹਿਬ ਦੇ ਗੁਟਕੇ ਦੇ ਕਿੰਨੇ ਕੁ ਪੇਜ ਰਹਿ ਗਏ ਆ, ਤੇ ਦੂਸਰੇ ਪਾਸੇ ਵੇਖ ਕੇ ਨਾ ਗੁਟਕੇ ਵੱਲ ਤੇ ਉਹਦਾ ਲਕੂਰੀ ਵੱਟ ਕੇ ਵੇਖਦਾ ਵੀ ਕੋਈ ਨਹੀਂ ਆ ਮੇਰੇ 5-7 ਪੇਜ ਰਹਿ ਗਏ, 2 ਅਸ਼ਟਪਦੀਆਂ ਰਹਿ ਗਈਆਂ, ਇਹ ਪੂਰੀਆਂ ਹੋ ਲੈਣ ਦੇ, ਤੈਨੂੰ ਮੈਂ ਫਿਰ ਦੱਸਦਾ ਵੀ ਜਦੋਂ ਪਾਠ ਕਰਦੇ ਹੋਏ ਤੇ ਰੌਲਾ ਕਿੱਦਾਂ ਪਾਈਦਾ। ਭਾਵ ਭਰਿਆ ਤੇ ਤੇਰੇ ਅੰਦਰ ਕ੍ਰੋਧ ਪਿਆ, ਇਹੋ ਜਿਹਾ ਤੇਰਾ ਕੀਤਾ ਹੋਇਆ ਪਾਠ ਕੀ ਕਹਿੰਦਾ। ਤੇ ਉੱਠਦਿਆਂ ਸਾਰ ਹੀ ਫਿਰ ਰੱਖ ਕੇ ਨਾ ਬੜੇ ਉਦੋਂ ਚਿਹਰੇ ਦੇ ਇੰਪ੍ਰੈਸ਼ਨ ਹੋਰ ਤਰ੍ਹਾਂ ਦੇ ਹੁੰਦੇ ਆ। ਉਦੋਂ ਫਿਰ ਗੁਟਕਾ ਸਾਹਿਬ ਬੰਦ ਕਰਕੇ ਤੇ ਐਨ ਬੜਾ ਨਾ ਸੌਫਟ ਜਿਹਾ ਮੂੰਹ ਬਣਾ ਕੇ, ਬਿਲਕੁਲ ਜਿੱਦਾਂ ਕੁਛ ਨਹੀਂ ਹੋਇਆ ਹੁੰਦਾ, ਤੇ ਗੁਟਕਾ ਸਾਹਿਬ ਉੱਪਰ ਵਿੱਚ ਰੱਖ ਕੇ ਉੱਤੇ ਪਲਕ ਪਾ ਕੇ ਫਿਰ ਜਿੱਥੇ ਟਿਕਾਉਣਾ ਟਿਕਾ ਕੇ ਬਸ ਅੱਧੇ ਮਿੰਟ ਵਿੱਚ ਫਿਰ ਉਸੇ ਵੇਲੇ ਚਿਹਰੇ ਦੇ ਪ੍ਰਭਾਵ ਫਿਰ ਕ੍ਰੋਧ ਵਾਲੇ, ਤੂੰ ਦੱਸ ਵੀ ਹੁਣ ਤੂੰ ਇੱਧਰ ਆ, ਪਹਿਲਾਂ ਤਾਂ ਮੈਂ ਪਾਠ ਕਰਦਾ ਸਾਂ, ਪਹਿਲਾਂ ਤਾਂ ਮੈਂ ਕੋਇਆ ਕੁਛ ਨਹੀਂ, ਹੁਣ ਦੱਸ ਵੀ ਹੁਣ ਤੈਨੂੰ ਦੱਸ ਰੌਲਾ ਕਾਹਦੇ ਲਈ ਪਾਉਂਦਾ। ਦੇ ਚਪੇੜਾਂ ਉਹਦੇ ਮਾਰਨੀਆਂ, ਉਹਨੂੰ ਗੁੱਸੇ ਹੋਣਾ ਵੀ ਉਹ ਪਾਠ ਤੇ ਤੇਰਾ ਉੱਥੇ ਖਤਮ ਹੋ ਗਿਆ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਵੀ ਇਹ ਤੇ ਉਹਨਾਂ ਨੂੰ ਸਮਝ ਆਉਂਦੀ ਜਿਨ੍ਹਾਂ ਤੇ ਵਾਹਿਗੁਰੂ ਜੀ ਆਪ ਕਿਰਪਾ ਕਰਨ, ਨਹੀਂ ਤੇ ਬਹੁਤੇ ਸਾਰੇ ਤੇ ਜਿਹੜੇ ਬਸ ਇਸੇ ਤਰ੍ਹਾਂ ਹੀ ਕਾਮ ਕ੍ਰੋਧ ਹੰਕਾਰ ਦੇ ਵਿੱਚ ਜਿਹੜਾ ਮੇਰੇ ਕੋਲ ਕਈ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਮੈਂ ਆਪ ਸੰਗਤ ਨੂੰ ਸੁਣਾ ਸਕਦਾ, ਪਰ ਉਹ ਸਮੇਂ ਦੀ ਸਮਾਪਤੀ ਹੋ ਗਈ ਹੈ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਵਾਹਿਗੁਰੂ ਜੀ ਕਿੱਦਾਂ ਦੇ ਵੀ ਹਾਲਾਤ ਬਣ ਜਾਣ, ਤੁਸੀਂ ਮੈਨੂੰ ਕਦੇ ਵੀ ਭੁੱਲੋ ਨਾ, ਮੈਂ ਤੁਹਾਨੂੰ ਸਦਾ ਯਾਦ ਰੱਖਾਂ। ਕਿਸੇ ਨਿਆਣੇ ਨੂੰ ਗੁੱਸੇ ਹੋਣ ਲੱਗਾ ਵੀ ਮੈਂ ਚੇਤੇ ਰੱਖਾਂ ਵੀ ਵਿਚਾਰਾ ਰੱਬ ਦਾ ਜੀਵ ਆ, ਇਹਨੂੰ ਕਾਹਦੇ ਵਾਸਤੇ ਮੈਂ ਮਾਰਨਾ ਕੁੱਟਣਾ, ਇਹਨੂੰ ਵਿਚਾਰੇ ਨੂੰ ਸਮਝ ਹੀ ਕੋਈ ਨਹੀਂ ਆ। ਜੇ ਸਮਝ ਹੁੰਦੀ ਤੇ ਇਹ ਚੱਲਦੇ ਪਾਠ 'ਚ ਰੌਲਾ ਪਾਉਂਦਾ ਹੀ ਕਿਉਂ? ਇਸ ਵਾਸਤੇ ਵੀ ਰੱਬ ਦਾ ਹੀ ਜੀਵ ਆ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਿਰਪਾ ਕਰਿਓ ਤੇ ਮੇਰੀ ਝੋਲੀ 'ਚ ਆਪਣੇ ਨਾਮ ਦੀ ਦਾਤ ਪਾਓ, ਮੈਂ ਸਦਾ ਤੁਹਾਡਾ ਨਾਮ ਜਪਦਾ ਰਵਾਂ। ਇੰਨੀਆਂ ਸਾਧ ਸੰਗਤ ਜੀ।